ਮੈਂ ਇਕੱਲਾ ਹੀ ਨਹੀਂ, ਅੱਜ ਸਾਰੇ ਕਾਉਂਸਲਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਨੇ, ਸਾਰਿਆਂ ਨੂੰ ਪ੍ਰੋਬਲਮ ਹੈ। ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਲੋਕਾਂ ਨੂੰ ਆਪਣੇ ਕਾਉਂਸਲਰਾਂ ਕੋਲ ਬਹੁਤ ਉਮੀਦਾਂ ਨੇ ਕਿ ਉਹਨਾਂ ਦੀ ਵਾਰਡ ਦੀ ਡਿਵੈਲਪਮੈਂਟ ਹੋਏਗੀ, ਇਸ ਗੁਰੂ ਦੀ ਨਗਰੀ ਦੀ ਡਿਵੈਲਪਮੈਂਟ ਹੋਏਗੀ। ਔਰ ਅੱਜ ਦੋ ਮਹੀਨੇ ਹੋ ਗਏ ਕਾਰਪੋਰੇਸ਼ਨ 'ਚ ਅਸੀਂ ਕਾਉਂਸਲਰ ਬਣੇ ਆ, ਇੱਕ ਪੈਸੇ ਦੀ ਵੀ ਡਿਵੈਲਪਮੈਂਟ ਜਿਹੜੀ ਕਾਰਪੋਰੇਸ਼ਨ ਵੱਲੋਂ ਨਹੀਂ ਕਰਾਈ ਗਈ। ਸੋ ਅੱਜ ਅਸੀਂ ਸਾਰੇ ਕਾਉਂਸਲਰ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਕਿਉਂਕਿ ਮੇਅਰ ਨੂੰ ਤਾਂ ਅਸੀਂ ਮੇਅਰ ਮੰਨਦੇ ਹੀ ਨਹੀਂ। ਮੇਅਰ ਤੇ ਜਾਲੀ ਮੇਅਰ ਹੈ, ਉਹ ਤੇ ਨਾ ਵੋਟਾਂ ਤੋਂ ਬਣਿਆ ਹੈ, ਨਾ ਕਾਉਂਸਲਰਾਂ ਦੀ ਵੋਟਾਂ ਤੋਂ ਬਣਿਆ। ਇਸ ਕਰਕੇ ਅਸੀਂ ਮੇਅਰ ਨੂੰ ਜਾਲੀ ਮੇਅਰ ਡਿਕਲੇਅਰ ਕੀਤਾ ਹੈ ਕਾਂਗਰਸੀਆਂ ਸਾਰਿਆਂ ਨੇ ਔਰ ਸ਼ਹਿਰ ਵਾਸੀਆਂ ਨੇ ਵੀ ਕਰਤਾ ਉਹਨੂੰ ਡਿਕਲੇਅਰ ਕਿ ਇਹ ਜਾਲੀ ਮੇਅਰ ਹੈ। ਸੋ ਅਸੀਂ ਕੌ- ਅ, ਕਮਿਸ਼ਨਰ ਸਾਹਿਬ ਨੂੰ ਅੱਜ ਮਿਲ ਕੇ ਸਾਰੀ ਆਪਣੀ ਵਾਰਡ ਦੀਆਂ ਬੇਨਤੀਆਂ ਇੱਕ ਰਿਕੁਐਸਟ ਕੀਤੀ ਹੈ। ਔਰ ਉਸ ਦੇ ਨਾਲ ਹੀ ਇੱਕ ਮੈਂ ਤਾਲਾ ਜਿਹੜਾ ਬੜੀ ਵਧੀਆ ਬ੍ਰਾਂਡਡ ਕੰਪਨੀ ਦਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਉਹ ਜਿਹੜਾ ਜਾਲੀ ਮੇਅਰ ਪਾਇਆ, ਕਿਉਂਕਿ ਉਹ- ਉਹਦਾ ਰਾਈਟ ਨਹੀਂ ਉਸ ਕੁਰਸੀ ਤੇ ਬਹਿਣ ਦਾ, ਉਹ ਤਾਲਾ ਉਹਦੇ ਦਫ਼ਤਰ ਤੇ ਲਾਓ ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੇ ਸਾਡੇ ਰਿਟ ਪੈਂਡਿੰਗ ਹੈ। ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਉਹ ਜਿਹੜਾ ਫੈਸਲਾ ਸਾਡੀ ਜਿੱਤ ਹੋਏਗੀ ਉੱਥੋਂ ਔਰ ਸੱਚ ਦੀ ਜਿੱਤ ਹੋਏਗੀ ਉੱਥੋਂ। ਔਰ ਉਹ ਤਾਲਾ
ਤਾਲੇ ਤਾਲੇ ਤੁਸੀਂ ਤਾਲਾ
ਕਿੱਥੇ ਬ੍ਰਾਂਡਡ ਕੰਪਨੀ ਦਾ ਤਾਲਾ ਕਿੱਥੇ ਜੇ?
ਤਾਲਾ ਕਮਿਸ਼ਨਰ ਸਾਹਿਬ ਨੇ ਆਪਣੀ ਜੇਬ 'ਤੇ ਰੱਖ ਲਿਆ, ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ।
ਤਾਲਾ ਦਿੱਤਾ ਜੇ
ਉਹ ਦੇਖੋ, ਅਸੀਂ ਕਾਨੂੰਨ 'ਚ ਰਹਿ ਕੇ ਕ- ਅ, ਕਾਨੂੰਨ ਨੂੰ ਮੰਨਣ ਵਾਲੇ ਸਾਰੇ ਹੈਗੇ ਆ, ਕਾਨੂੰਨ ਤੋਂ ਬਾਹਰ ਨਹੀਂ ਜਾਣਾ। ਸੋ ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਦਿੱਤਾ, ਕਿਉਂਕਿ ਕੰਪੀਟੈਂਟ ਅਥਾਰਟੀ ਹੈ ਕਮਿਸ਼ਨਰ ਸਾਹਿਬ, ਉਹਨਾਂ ਨੂੰ ਉਹ ਤਾਲਾ ਦਿੱਤਾ ਹੈ ਕਿ ਉਹ ਮੇਅਰ ਦੇ ਦਫ਼ਤਰ ਉਨੀ ਦੇਰ ਤਾਲਾ ਲਾ ਦਿਓ ਜਿੰਨੀ ਦੇਰ ਮਾਨਯੋਗ ਹਾਈ ਕੋਰਟ ਤੋਂ ਹੁਕਮ ਹੁਕਮ ਨਹੀਂ ਆਉਂਦਾ।
ਤਾਲਾ ਲਾਉਣ ਨਾਲ ਕੋਈ ਸਪੈਸ਼ਲ ਕੋਈ ਚੀਜ਼ ਹੋਏਗੀ ਜੀ? ਕਿਉਂਕਿ
ਦੇਖੋ, ਕੰਮ ਤੇ ਸੁਮਿਤ ਜੀ ਕੋਈ ਹੋ ਨਹੀਂ ਰਿਹਾ ਕਾਰਪੋਰੇਸ਼ਨ ਦਾ। ਇਹ ਸਿਰਫ ਕੁਰਸੀ ਤੇ ਬਹਿ ਕੇ, ਮੈਂ ਤੇ ਹੁਣ ਕਹਿਣਾ ਨਹੀਂ ਚਾਹੁੰਦਾ, ਮੈਂ ਉਹ ਸਾਰੇ ਵਿਦ ਪ੍ਰੂਫ ਵਿਦ ਡਾਕੂਮੈਂਟਸ ਆਵਾਂਗਾ ਕਿ ਸ਼ਹਿਰ 'ਚ ਇਸ ਵੇਲੇ ਜੋ ਬਿਲਡਿੰਗਾਂ ਦਾ ਸੌਦਾ, ਜੋ ਗਲਤ ਕੰਮਾਂ ਦੇ ਇੱਥੋਂ ਡੀਲ ਹੋ ਰਹੀ ਹੈ ਕਾਰਪੋਰੇਸ਼ਨ 'ਚ ਬਹਿ ਕੇ, ਉਸ ਕਰਕੇ ਉਹ ਜਿੱਦਣ ਵਿਦ ਪ੍ਰੂਫ ਵਿਦ ਡਾਕੂਮੈਂਟਸ ਮੈਂ ਪ੍ਰੈਸ ਕਾਨਫਰੰਸ ਕਰਾਂਗਾ, ਸਾਰੇ ਕਾਉਂਸਲਰ ਸਾਹਿਬਾਨ ਬੈਠਾਂਗੇ ਅਸੀਂ, ਉਸ ਦਿਨ ਤੁਹਾਨੂੰ ਦੱਸਾਂਗੇ ਕਿ ਕਾਰਪੋਰੇਸ਼ਨ ਦਾ ਇਸ ਵੇਲੇ ਇਹ ਮੇਅਰ ਜਿਹੜਾ ਜਾਲੀ ਮੇਅਰ ਹੈ, ਕੀ ਕੀ ਡੀਲਾਂ, ਕੀ ਕੀ ਅ, ਉੱਥੇ ਸੌ- ਸੌਦੇਬਾਜ਼ੀ ਕੀਤੀ ਜਾ ਰਹੀ ਹੈ।
ਤੇ ਹੁਣ ਕਮਿਸ਼ਨਰ ਸਾਹਿਬ ਦਾ ਕੀ ਰਿਸਪੌਂਸ ਰਿਹਾ ਜਿਹੜੀ ਤੁਸੀਂ ਸ਼ਿਕਾਇਤਾਂ ਦਿੱਤੀਆਂ ਇਹਨਾਂ ਨੂੰ?
ਹੁਣ ਕਿੰਨੀ ਤਰੀਕ ਰੱਖੀ ਗਈ ਹੀਅਰਿੰਗ?
ਦੇਖੋ, ਕਮਿਸ਼ਨਰ ਸਾਹਿਬ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵਿਦ ਇਨ ਅ ਵੀਕ ਜਿਹੜੀ ਖਾਸ ਕਰਕੇ ਕੂੜੇ ਦੀ ਲਿਫਟਿੰਗ ਦੀ ਔਰ ਪੀਣ ਵਾਲਾ ਪਾਣੀ ਔਰ ਸੀਵਰੇਜ ਦੀ ਜਿਹੜੀ ਮੇਜਰ ਪ੍ਰੋਬਲਮ ਹੈ, ਉਹਨਾਂ ਨੇ ਸਾਰੇ ਕਾਉਂਸਲਰ ਨੂੰ ਕਿਹਾ ਕਿ ਮੈਨੂੰ ਇੱਕ ਹਫਤੇ ਦੇ ਅੰਦਰ ਟਾਈਮ ਦਿਓ, ਵਿਸ਼ਵਾਸ ਦਵਾਇਆ ਹੈ ਔਰ ਮੈਨੂੰ ਉਮੀਦ ਵੀ ਹੈ ਕਿ ਕਮਿਸ਼ਨਰ ਸਾਹਿਬ ਬੜੇ ਵਧੀਆ ਅਫਸਰ ਨੇ ਔਰ ਉਹ ਕੰਮ ਜ਼ਰੂਰ ਕਰਨਗੇ।
ਤੁਹਾਡੇ ਕੌਂਸਲਰ ਪੂਰੇ ਆਏ ਨੇ ਜਾਂ ਕੋਈ ਸ਼ਾਰਟ ਵੀ ਨੇ ਕੌਂਸਲਰ ਅੱਜ?
ਤੁਸੀਂ ਆਪ ਕਾਊਂਟ ਕਰ ਲਓ ਜੀ, ਸਾਰੇ ਕਾਊਂਟ, ਇੱਕ ਅੱਧਾ ਕਾਉਂਸਲਰ ਨਹੀਂ ਆਇਆ ਹੋਊਗਾ, ਕੋਈ ਕਿਸੇ ਮਜਬੂਰੀ ਕਰਕੇ ਅ, ਬਾਹਰ ਕੋਈ ਜਾ ਸਕਦਾ ਹੈ। ਬਾਕੀ ਆਲਮੋਸਟ ਸਾਰੇ ਕਾਉਂਸਲਰ ਇਕਤਾਲੀ ਦੇ ਇਕਤਾਲੀ, ਔਰ ਜਿਹੜਾ ਨਹੀਂ ਵੀ ਆਏ ਉਹਨਾਂ ਨੇ ਸਾਡੇ ਨਾਲ ਹੀ ਨੇ, ਉਹ ਫੋਨ ਤੇ ਅ, ਸਾਡੇ ਨਾਲ ਇਨਸਪੈਕ, ਉਹਨਾਂ ਨੇ ਆਪਣਾ ਲੈਟਰ ਪੈਡ ਭੇਜਤਾ ਆਪਣੇ ਵਾਰਡਾਂ ਦੇ ਕੰਮਾਂ ਦਾ ਭੇਜ।
ਹੁਣ ਕਿਦੋਂ ਤਰੀਕ ਹੈ ਹੀਅਰਿੰਗ?
ਇੱਕ ਸੌ ਚੌਦਾਂ ਕਰੋੜ ਦਾ ਜਿਹੜਾ ਟੈਂਡਰ ਇਹਨਾਂ ਨੇ ਲਗਾਏ, ਉਹਦੇ ਬਾਰੇ ਤੁਸੀਂ?
ਉਹ ਸਾਡੇ ਕਾਉਂਸਲਰ ਅਸ਼ਵਨੀ ਕਾਲੇ ਸ਼ਾਹ ਜੀ, ਇਹਨਾਂ ਨੇ ਉਹਨਾਂ ਬਾਰੇ ਗੱਲ ਕੀਤੀ ਹੈ।
ਅਸੀਂ ਪੁੱਛਿਆ ਸੀ ਇੱਕ ਸੌ ਚੌਦਾਂ ਕਰੋੜ ਦਾ ਵੀ ਕਿਸ ਬਿਹਾਫ ਤੇ ਕਰਤਾ?
ਉਹ ਸਮਾਰਟ ਸਿਟੀ ਦੇ ਕੰਮ ਹੈ, ਕੁਝ ਦੋ ਟੈਂਡਰ ਜਿਹੜੇ
ਪੰਜਾਹ ਪੰਜਾਹ ਸਮਾਰਟ ਸਿਟੀ ਦੇ ਹੈਗੇ ਨੇ ਪੰਜਾਹ ਕਰੋੜ।
ਸੋਨੀ ਸਾਹਿਬ, ਹੁਣ ਹੁਣ ਹਫ਼ਤੇ ਬਾਅਦ
ਕਾਰਪੋਰੇਸ਼ਨ ਵੱਲੋਂ ਲਾਏ ਗਏ। ਪਰ ਮੈਂ ਫਿਰ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਹੈ ਕਿ ਨਾ ਤੇ ਕਾਰਪੋਰੇਸ਼ਨ ਜਿੰਨੀ ਦੇਰ ਹਾਊਸ ਪਾਵਰ ਨਹੀਂ ਦੇਗਾ, ਉਨੀ ਦੇਰ ਐਫਐਨਸੀਸੀ ਦੀ ਕਮੇਟੀ ਨਹੀਂ ਬਣੇਗੀ, ਉਹ ਟੈਂਡਰ ਸਿਰੇ ਨਹੀਂ ਲੱਗਣਗੇ। ਔਰ ਮੈਂ ਕਹਾਂਗਾ ਕਿ ਹਾਊਸ ਉਨੀ ਦੇਰ ਬੁਲਾਇਆ ਨਹੀਂ ਜਾਣਾ ਜਿੰਨੀ ਦੇਰ 'ਚ ਇਹ ਜਾਲੀ ਮੇਅਰ ਉਤਰੇਗਾ ਨਹੀਂ।
ਜੇ ਟਾਈਮ ਬਾਉਂਡ ਕੀਤਾ ਤੁਸੀਂ, ਟਾਈਮ ਬਾਉਂਡ ਵਿੱਚ ਨਹੀਂ ਕੰਮ ਸ਼ੁਰੂ ਹੁੰਦੇ, ਫਿਰ ਧਰਨਾ ਦੇਗੀ?
ਬਿਲਕੁਲ ਕਰਾਂਗੇ ਜੀ। ਦੇਖੋ, ਸਾਡਾ ਰਾਈਟ ਹੈ, ਅਸੀਂ ਲੋਕਾਂ ਦੀ ਅ, ਫਿਰ ਗੱਲ ਕਵਾਂਗਾ, ਲੋਕਾਂ ਨੇ ਸਾਡੇ ਤੋਂ ਵੋਟਾਂ ਪਾਈਆਂ, ਉਹਨਾਂ ਨੂੰ ਬਹੁਤ ਉਮੀਦ ਹੈ ਸਾਡੇ ਤੇ। ਜੇ ਲੋਕਾਂ ਦੇ ਅਸੀਂ ਕੰਮ ਨਹੀਂ ਕਰਾਂਗੇ, ਫਿਰ ਸਾਨੂੰ ਆਪਣਾ ਰਾਈਟ ਤੇ ਆਪਣੇ ਧਰਨਿਆਂ ਤੇ ਬਹਿਣਾ ਪਏਗਾ।